Harkrishann Kajla, ਬਲਬਲ ਸੇਵਾ ਸੁਸਾਇਟੀ ਪ੍ਰੈਜ਼ੀਡੈਂਟ। ਤੇ ਤੁਸੀਂ ਜਿਹੜੀ ਪਹਿਲਾਂ ਵੀਡੀਓ ਦੇਖੀ ਹੈ, ਉਹ ਵੀਡੀਓ ਸੀਗੀ ਕਿ ਢੇਰ ਲੱਗੇ ਹੋਏ ਪਲਾਸਟਿਕ ਦੇ। ਮਾਊਂਟ ਕਾਰਮਲ ਸਕੂਲ ਤੋਂ ਰਸਤੇ ਤੇ ਜਦੋਂ ਆਪਾਂ ਆਉਂਦੇ ਹਾਂ ਤਾਂ ਉੱਥੇ ਇੱਕ ਪੁਲੀ ਆਉਂਦੀ ਆ ਤੇ ਪੁਲੀ ਦੇ ਸਾਈਡ ਤੇ ਜਿਹੜੇ ਢੇਰ ਲੱਗੇ ਹੋਏ ਨੇ, ਉੱਥੇ ਅੱਗ ਲੱਗੀ ਹੋਈ ਪਲਾਸਟਿਕ ਦੀ। ਤੁਸੀਂ ਗੌਰ ਨਾਲ ਦੇਖੋ ਉਸ ਚੀਜ਼ ਨੂੰ। ਮੇਰੇ ਕਹਿਣ ਦਾ ਜਾਂ ਉਹ ਮੇਰੀ ਵੀਡੀਓ ਬਣਾਉਣ ਦਾ ਸਿਰਫ ਇਹੀ ਪਰਪਸ ਹੈ ਕਿ ਇਹ ਅਸੀਂ ਆਉਣ ਵਾਲੇ ਫਿਊਚਰ ਨੂੰ ਕਿੱਡਾ ਵੱਡਾ ਨੁਕਸਾਨ ਕਰ ਰਹੇ ਹਾਂ, ਤੁਸੀਂ ਆਈਡੀਆ ਨਹੀਂ ਲਗਾ ਸਕਦੇ। ਅਸੀਂ ਸਿਰਫ ਕਰੇ ਜਾ ਰਹੇ ਹਾਂ, ਕਰੇ ਜਾ ਰਹੇ ਹਾਂ, ਕਰੇ ਜਾ ਰਹੇ ਹਾਂ। ਸਾਡਾ ਜਿੱਥੇ ਮਨ ਕਰਦਾ ਗੱਠ ਮਾਰਦੇ ਆਪਾਂ ਸਿੱਟ ਦਿੰਦੇ ਹਾਂ, ਗੱਠ ਪਾਉਂਦੇ ਆਪਾਂ ਸਿੱਟ ਦਿੰਦੇ ਹਾਂ। ਸਾਨੂੰ ਸਮਝ ਨਹੀਂ ਆ ਰਹੀ ਪਲਾਸਟਿਕ ਸਾਡਾ ਫਿਊਚਰ ਖਰਾਬ ਕਰੀ ਜਾ ਰਹੀ ਆ। ਸਾਡਾ ਭਵਿੱਖ, ਸਾਡੇ ਬੱਚਿਆਂ ਦਾ ਫਿਊਚਰ ਖਰਾਬ, ਅਸੀਂ ਬੱਚਿਆਂ ਨੂੰ ਕੀ ਦੇ ਕੇ ਜਾ ਰਹੇ ਹਾਂ ਆਪਣੇ ਨੂੰ। ਆਹ ਦੇਖੋ, ਆਹ ਤੁਹਾਨੂੰ ਮੈਂ ਦਿਖਾਉਂਦਾ ਥੋੜ੍ਹਾ ਜਿਹਾ, ਦੇਖੋ, ਇਹ ਮੇਰੇ ਘਰ ਦੀ ਵੀਡੀਓ ਹੈ। ਇਹ ਕੁਝ ਜ਼ਿੰਮੇਵਾਰ ਪਰਿਵਾਰ ਨੇ ਜੋ ਇਹ ਚਾਹੁੰਦੇ ਨੇ ਕਿ ਹਾਂ, ਇਹ ਚੀਜ਼ ਖਤਮ ਹੋਵੇ, ਔਰ ਆਪਣਾ ਉਹ ਘਰ ਦਾ ਜੋ ਵੀ ਸਿੰਗਲ ਯੂਜ਼, ਕਿਸੇ ਵੀ ਤਰ੍ਹਾਂ ਦਾ ਪਲਾਸਟਿਕ ਯੂਜ਼ ਕਰਦੇ, ਉਹਨੂੰ ਇਕੱਠਾ ਕਰਦੇ ਨੇ। ਇਕੱਠਾ ਕਰਕੇ ਸੁਸਾਇਟੀ ਨੂੰ ਕਹਿੰਦੇ ਨੇ ਕਿ ਸਾਡੇ ਕੋਲੋਂ ਪਲਾਸਟਿਕ ਚੱਕ ਲਓ, ਅਸੀਂ ਬਾਹਰ ਨਹੀਂ ਸਿੱਟਣਾ ਚਾਹੁੰਦੇ ਤਾਂ ਕਿ ਸੜਕਾਂ ਦੇ ਉੱਪਰ ਅੱਗ ਲੱਗੇ। ਤਾਂ ਬੇਨਤੀ ਮੇਰੀ ਇਹੀ ਹੈ ਕਿ ਵੀਡੀਓ ਨੂੰ ਜ਼ਰੂਰ ਗੌਰ ਨਾਲ ਦੇਖੋ, ਪਲਾਸਟਿਕ ਮੁਕਤ ਹੁਸ਼ਿਆਰਪੁਰ ਮੁਹਿੰਮ ਦੇ ਵਿੱਚ ਜੁੜੋ। ਸਿੰਗਲ ਯੂਜ਼ ਪਲਾਸਟਿਕ ਜਿੰਨੀ ਵੀ ਯੂਜ਼ ਕਰਦੇ ਹੋ, ਉਹਨੂੰ ਕਿਤੇ ਵੀ ਨਾ ਸੁੱਟੋ, ਆਪਣੇ ਕੋਲ ਡੰਪ ਕਰ ਲਵੋ। ਇਸ ਤਰ੍ਹਾਂ ਅੱਗ ਲੱਗਣੀ, ਅਸੀਂ ਇੱਕ ਕੈਂਸਰ ਨੂੰ ਨਿਯੋਤਾ ਦੇ ਰਹੇ ਹਾਂ, ਬਿਮਾਰੀਆਂ ਨੂੰ ਨਿਯੋਤਾ ਦੇ ਰਹੇ ਹਾਂ, ਜੋ ਪਲਾਸਟਿਕ ਇਸ ਤਰ੍ਹਾਂ ਅੱਗ ਲੱਗ ਰਿਹਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਚੰਗੀ ਲੱਗੇ, ਸ਼ੇਅਰ ਕਰ ਦਿਓ।